ਸਵਾਗਤ ਹੈ ਜੀ ਬਹੁਤ ਬਹੁਤ।
ਰਾਮ ਰਾਮ ਜੀ, ਜੈ ਸ਼੍ਰੀ ਰਾਮ।
ਤੁਸੀਂ ਅੱਜ ਅਮਰਿੰਦਰ ਜੀ ਬੀਜੇਪੀ ਜੁਆਇਨ ਕਰੀ ਹੈ।
ਹਾਂਜੀ।
ਇਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਹੈ। ਹੁਣ ਆਉਣ ਵਾਲਾ ਫਿਊਚਰ 'ਚ ਬੀਜੇਪੀ ਨੇ ਬਹੁਤ ਕੰਮ ਕੀਤੇ ਹੈ, ਇਸ ਕਰਕੇ ਮੈਂ ਆਪਣੀ ਪਾਰਟੀ ਹੁਣ ਬੀਜੇਪੀ ਜੁਆਇਨ ਕੀਤੀ ਹੈ ਜੀ ਅਤੇ ਅੱਗੇ ਇਸ ਸਿਸਟਮ ਨਾਲ ਕੰਮ ਕਰਾਂ ਆਪਣੇ ਵਧੀਆ ਤਰੀਕੇ ਨਾਲ।
ਜੋ ਅੱਜ ਦਾ ਇਹ ਫੰਕਸ਼ਨ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅ, ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਕਿ ਅਸੀਂ ਪਿੰਡ ਮਾਜਰੀ ਪਹੁੰਚੇ ਹਾਂ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਨੌਜਵਾਨ ਤੇ ਬਜ਼ੁਰਗ ਸਾਡੇ ਨਾਲ ਜੁੜੇ ਨੇ। ਮੇਰਾ ਛੋਟਾ ਵੀਰ ਅਮਰਿੰਦਰ, ਉਹ ਮੈਂ ਉਹਦੀ ਤੇ ਉਹਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਟੀਮ ਦੇ ਵਿੱਚ welcome ਕਰਦਾ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਦੇਸ਼ ਦੇ ਵਿੱਚ ਮੋਦੀ ਔਰ ਭਾਰਤੀ ਜਨਤਾ ਪਾਰਟੀ ਦੀ ਬਹੁਤ ਲਹਿਰ ਚੱਲ ਰਹੀ ਹੈ। ਸੋ ਉਸੇ ਲਹਿਰ ਦੇ ਤੇਰੇ ਔਰ ਆਗਾਮੀ ਲੋਕ ਸਭਾ ਚੋਣਾਂ ਨੂੰ ਰੱਖਦੇ ਹੋਏ ਅਸੀਂ ਪਰਿਵਾਰ ਦੇ ਵਿੱਚ ਵਾਧਾ ਕਰਦੇ ਹੋਏ ਅੱਜ ਇੱਥੇ ਪਹੁੰਚੇ ਹਾਂ ਔਰ ਇਸ ਇਹੀ ਲਹਿਰ ਨੂੰ ਚੱਲਦੇ ਹੋਏ ਔਰ ਇਹੀ ਮੁਹਿੰਮ ਨੂੰ ਚਲਾਉਂਦੇ ਅਸੀਂ ਪਿੰਡ ਪਿੰਡ ਜਾ ਕੇ ਜਿਹੜੀਆਂ ਪਾਰਟੀ ਦੀਆਂ ਔਰ ਸਰਕਾਰ ਦੀਆਂ ਨੀਤੀਆਂ ਘਰ ਘਰ ਪਹੁੰਚਾ ਰਹੇ ਹਾਂ ਔਰ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹਾਂ।
ਇਹ ਜਿਹੜੇ ਤੁਹਾਡੇ ਨਾਲ ਅੱਜ ਨੌਜਵਾਨ ਮੁੰਡੇ ਰਲੇ ਹੈ, ਜਿਨ੍ਹਾਂ ਨੇ ਜੁਆਇਨ ਕਰਿਆ ਹੈ, ਇਹ ਪਹਿਲਾਂ ਕਿਸੇ ਹੋਰ ਪਾਰਟੀ ਨਾਲ ਬਿਲੋਂਗ ਕਰਦੇ ਸੀ ਜਾਂ ਪਹਿਲਾਂ ਵੀ ਬੀਜੇਪੀ ਸੇ ਤੁਸੀਂ?
ਨਹੀਂ, ਇਹ ਪਹਿਲਾਂ ਕਿਸੇ ਹੋਰ ਪ- ਪਾਰਟੀ ਨਾਲ ਸੀਗੇ। ਸੋ ਇਹਨਾਂ ਨੇ ਹੁਣ ਆਪਣਾ ਪਾਰਟੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਸ਼ਵਾਸ ਜਤਾਇਆ ਔਰ ਮੈਂ ਸਵਾਗਤ ਕਰਦਾ ਇਹਨਾਂ ਦਾ ਕਿ ਇਹ ਸਾਡੇ ਨਾਲ ਜੁੜੇ ਆ ਔਰ ਮੈਂ ਇਸ ਚੀਜ਼ ਦਾ ਆਸ਼ਵਾਸਨ ਵੀ ਦਿੰਦਾ ਕਿ ਪਾਰਟੀ ਇਹਨਾਂ ਦੇ ਨਾਲ ਪੱਕੇ ਤਰੀਕੇ ਨਾਲ ਖੜੇਗੀ ਔਰ ਇਹ ਲੰਬੇ ਚੱਲਣਗੇ ਪਾਰਟੀ ਦੇ ਨਾਲ।
Thank you.